ਗੁਰੂ ਪਿਆਰਿਓ, ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਬਚਨ ਕਰਦੇ ਹੁੰਦੇ ਸੀ, ਜੇ ਕੋਈ ਨਿਤਨੇਮ ਕਰਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਘਰੋਂ ਬਾਹਰ ਨਿਕਲੇ ਯਾਤਰਾ ਤੇ, ਫੇਰ ਭਾਵੇਂ ਬਿੱਲੀ ਲੰਘ ਜੇ, ਕੋਈ ਛਿੱਕ ਮਾਰ ਦਵੇ, ਉਹਦੇ ਉੱਤੇ ਇਹਨਾਂ ਚੀਜ਼ਾਂ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹ ਸਭ ਤੋਂ ਉੱਚੇ ਮਾਲਕ ਦੇ ਚਰਨਾਂ ਵਿੱਚ ਜੋਦੜੀ ਕਰਕੇ ਨਿਕਲਿਆ ਹੈ। ਵਹਿਮ ਭਰਮ ਉਹਨਾਂ ਲਈ ਆ ਜਿਹੜੇ ਕਦੇ ਰੱਬ ਦੀ ਸਾਈਂ ਦੀ ਬੁੱਕਲ 'ਚ ਨਹੀਂ ਆਏ। ਜਿਨ੍ਹਾਂ ਜਿਨ੍ਹਾਂ ਨੇ ਵੀ sukhmani Sahib ਦੀ ਬਾਣੀ ਨਾਲ ਪ੍ਰੀਤ ਨਹੀਂ ਪਾਈ, ਸਾਡਾ ਵਿਸ਼ਵਾਸ ਜੇ ਹੋ ਜਾਵੇ ਨਾ, ਫਿਰ ਗੁਰੂ ਆਪ ਕਿਰਪਾ ਕਰਦਾ, ਲਾਜ ਰੱਖਦਾ। ਇਹ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਵਹਿਮ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਇਹ ਉਦੋਂ ਤੱਕ ਆ ਜਦੋਂ ਤੱਕ ਬਾਣੀ ਦਾ ਵਾਸਾ ਨਹੀਂ। sukhmani Sahib ਦੀ ਬਾਣੀ ਵਿੱਚ ਇੰਨੀ ਸ਼ਕਤੀ ਆ, ਇਹਨਾਂ ਵਹਿਮਾਂ ਭਰਮਾਂ ਤੋਂ ਮੁਕਤੀ ਦਿਵਾਉਂਦੀ ਆ। ਕਿੱਧਰੇ ਜਾਣ ਲੱਗਿਆਂ ਕਿਸੇ ਨੇ ਪਿੱਛੋਂ ਆਵਾਜ਼ ਮਾਰ ਦਿੱਤੀ, ਬੰਦੇ ਦੇ ਮਨ 'ਚ ਵਹਿਮ ਆ ਜਾਂਦਾ ਵੀ ਮੇਰਾ ਹੁਣ ਕੰਮ ਨਹੀਂ ਬਣਨਾ, ਬਿੱਲੀ ਰਸਤਾ ਕੱਟ ਗਈ, ਹੁਣ ਮੇਰਾ ਕੰਮ ਨਹੀਂ ਹੋਣਾ। ਕਿਸੇ ਨੇ ਛਿੱਕ ਮਾਰਤੀ, ਹੁਣ ਮੇਰਾ ਕੰਮ ਅਧੂਰਾ ਰਹੂਗਾ, ਰੁਕਾਵਟ ਆਊ। ਇਹ ਸਭ ਵਹਿਮ ਭਰਮ ਆ ਜੀ। ਮੈਂ ਦਾਅਵੇ ਦੇ ਨਾਲ ਇਹ ਕਹਿ ਰਿਹਾ, ਬਾਣੀ ਦੇ ਭਰੋਸੇ ਸਦਕਾ ਕਹਿ ਰਿਹਾ ਵੀ ਜੇ ਤੁਹਾਡੇ ਘਰ ਵਿੱਚ ਬਾਣੀ ਦਾ ਵਾਸਾ ਹੈ, ਸੁਖਮਨੀ ਸਾਹਿਬ ਦਾ ਪਹਿਰਾ ਹੈ, ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਫੇਰ ਭਾਵੇਂ ਕੋਈ ਛਿੱਕ ਮਾਰ ਦੇਵੇ, ਬਿੱਲੀ ਰਸਤਾ ਕੱਟ ਜੇ, ਪਿੱਛੋਂ ਕੋਈ ਆਵਾਜ਼ ਮਾਰ ਦੇਵੇ, ਤੁਹਾਡਾ ਕੋਈ ਵੀ ਕਾਰਜ ਨਹੀਂ ਰੁਕ ਸਕਦਾ, ਸਾਰੇ ਕਾਰਜ ਤੁਹਾਡੇ ਪੂਰੇ ਹੋਣੇ। ਸਤਿਗੁਰ ਪੂਰੈ ਸੇਵਿਐ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਪਰ ਬੰਦਾ ਜਿਹੜਾ ਅੰਧ ਵਿਸ਼ਵਾਸ ਦੀਆਂ ਬੇੜੀਆਂ ਵਿੱਚ ਜਕੜਿਆ ਹੋਇਆ, ਬਾਣੀ ਸਾਨੂੰ ਵਹਿਮਾਂ ਭਰਮਾਂ ਤੋਂ ਮੁਕਤ ਕਰਦੀ ਹੈ। ਕਿਸੇ ਗੁਰਮੁਖ ਪਿਆਰੇ ਨੇ ਦੱਸਿਆ ਵੀ ਅਸੀਂ ਕਿਤੇ ਜਾ ਰਹੇ ਸੀ ਗੱਡੀ ਵਿੱਚ ਬਹਿ ਕੇ ਜੱਥੇ ਦੇ ਰੂਪ ਵਿੱਚ, ਕਹਿੰਦੇ ਸਾਡੇ ਨਾਲ ਇੱਕ ਸਾਥੀ ਗੱਡੀ 'ਚ ਬੈਠਾ ਬੈਠਾ ਸੁਖਮਨੀ ਸਾਹਿਬ ਦਾ ਪਾਠ ਥੋੜ੍ਹੀ ਉੱਚੀ ਬੋਲ ਕੇ ਮੂੰਹ ਜ਼ਬਾਨੀ ਕਰ ਰਿਹਾ ਸੀ। ਸਾਡੀ ਕਾਰ ਦੇ ਅੱਗੋਂ ਇੱਕ ਬਿੱਲੀ ਲੰਘ ਗਈ ਆ, ਜਿਹਨੂੰ ਰਸਤਾ ਕੱਟਣਾ ਵੀ ਕਹਿੰਦੇ ਆ। ਵੀ ਸਾਡੇ ਵਿੱਚੋਂ ਕੋਈ ਸਰੀਰ ਸੀ, ਘੱਟ ਅਵਸਥਾ ਵਾਲਾ ਸੀ, ਵਹਿਮਾਂ ਭਰਮਾਂ ਵਿੱਚ ਵਿਸ਼ਵਾਸ ਰੱਖਦਾ ਸੀ। ਕਹਿਣ ਲੱਗਾ ਬਿੱਲੀ ਰਸਤਾ ਕੱਟ ਗਈ, ਇਉਂ ਲੱਗਦਾ ਵੀ ਡਰ ਜਿਹਾ ਲੱਗਦਾ ਮਨ ਨੂੰ ਵੀ ਕਿਤੇ ਕੋਈ ਨੁਕਸਾਨ ਨਾ ਹੋ ਜਾਏ। ਫਿਰ ਉਹ ਗੁਰਮੁਖਾਂ ਨੇ ਆਖਿਆ ਵੀ ਤੇਰਾ ਵਹਿਮ ਕੱਢਣ ਲਈ ਹਾਸੇ ਵਿੱਚ ਕਿਹਾ ਵੀ ਜੇ ਬਿੱਲੀ ਇੱਕ ਵਾਰੀ ਲੰਘ ਕੇ ਦੁਬਾਰਾ ਲੰਘੇ ਤਾਂ ਰਾਹ ਕੱਟਦੀ ਆ, ਇਹ ਉਹਨੇ ਰਾਹ ਨਹੀਂ ਕੱਟਿਆ, ਇਹ ਤਾਂ ਇੱਕੋ ਹੀ ਵਾਰੀ ਲੰਘੀ ਆ। ਉਹ ਵੀ ਉਹਨਾਂ ਨੇ ਹਾਸੇ 'ਚ ਗੱਲ ਪਾਤੀ। ਕਹਿਣ ਲੱਗਾ ਮੈਂ ਸੋਚਿਆ ਸ਼ਾਇਦ ਇੱਕ ਵਾਰੀ ਲੰਘੇ ਤਾਂ ਰਾਹ ਕੱਟਦੀ ਆ। ਇਸ ਕਰਕੇ ਅੱਗੋਂ ਜਿਹੜੇ ਵੀ ਕਾਰਜ ਲਈ ਗਏ ਹਰ ਪਾਸੇ ਚੜ੍ਹਦੀ ਕਲਾ ਹੋ ਗਈ, ਸਾਰੇ ਕਾਰਜ ਸੋਹਣੀ ਤਰ੍ਹਾਂ ਹੋ ਗਏ, ਨਿਰਵਿਘਨਤਾ ਸਹਿਤ ਸਭ ਕੁਝ ਠੀਕ, ਸਤਿਗੁਰੂ ਦੀ ਕਿਰਪਾ ਨਾਲ ਇਹ ਸਾਰਾ ਕਾਰਜ ਸਿਰੇ ਚੜ੍ਹ ਗਿਆ। ਜਦੋਂ ਵਾਪਸ ਆਏ ਨਾ, ਫਿਰ ਉਹ ਗੁਰਮੁਖਾਂ ਨੇ ਆਖਿਆ ਵੀ ਇਹਦਾ ਵਹਿਮ ਕੱਢੀਏ ਵੀ ਤੂੰ ਤਾਂ ਕਹਿੰਦਾ ਸੀ ਵੀ ਬਿੱਲੀ ਰਾਹ ਕੱਟ ਜੇ ਤੇ ਕਾਰਜ ਸਿਰੇ ਨਹੀਂ ਚੜ੍ਹਦਾ, ਨੁਕਸਾਨ ਜ਼ਰੂਰ ਹੁੰਦਾ ਵੀ ਸਾਡੇ ਤਾਂ ਕਾਰਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਸੋਹਣੀ ਤਰ੍ਹਾਂ ਸਿਰੇ ਚੜ੍ਹਿਆ, ਕੋਈ ਮੁਸ਼ਕਲ ਨਹੀਂ ਆਈ, ਨਾ ਨੁਕਸਾਨ ਹੋਇਆ। ਕਹਿਣ ਲੱਗਾ ਤੁਸੀਂ ਆਪ ਹੀ ਤਾਂ ਕਿਹਾ ਸੀ ਇੱਕ ਵਾਰੀ ਲੰਘਣ ਨਾਲ ਬਿੱਲੀ ਰਾਹ ਨਹੀਂ ਕੱਟਦੀ, ਦੁਬਾਰਾ ਲੰਘੂ ਤੇ ਫਿਰ ਰਾਹ ਕੱਟਦੀ ਹੈ। ਫਿਰ ਉਹ ਮਹਾਂਪੁਰਖਾਂ ਨੇ, ਗੁਰਮੁਖ ਨੇ ਕਿਹਾ ਵੀ ਓਏ ਭੋਲਿਆ, ਮੈਂ ਤਾਂ ਤੇਰਾ ਵਹਿਮ ਕੱਢਣ ਲਈ ਉਲਟ ਕਿਹਾ ਸੀਗਾ। ਅਸਲ ਵਿੱਚ ਜਿਹੜੇ ਵਹਿਮਾਂ ਭਰਮਾਂ ਨੂੰ ਮੰਨਦੇ ਆ ਉਹ ਇਹੀ ਮੰਨਦੇ ਆ ਵੀ ਬਿੱਲੀ ਜਦੋਂ ਲੰਘਦੀ ਆ ਤੇ ਰਾਹ ਕੱਟ ਜਾਂਦੀ ਆ। ਅਪਸ਼ਗਨ ਮੰਨ ਲੈਂਦੇ ਆ ਵੀ ਖਾਲੀ ਕੋਈ ਟੋਕਰਾ ਕੜਾਹੀਆ ਚੱਕੀ ਆ ਰਿਹਾ ਵੀ ਖਾਲੀ ਮੱਥੇ ਵੱਜਿਆ, ਅਸੀਂ ਲੰਘ ਰਹੇ ਸੀ। ਕੁਝ ਲੋਕ ਇਹੋ ਜਿਹੇ ਵੀ ਆ ਵੀ ਕਿਸੇ ਨੂੰ ਮੱਥਾ ਲੱਗਾ ਵੀ ਸਵੇਰੇ ਮੱਥੇ ਲੱਗ ਗਿਆ, ਮੇਰਾ ਕੰਮ ਨਹੀਂ ਬਣਨਾ, ਇਸ ਤਰ੍ਹਾਂ ਦੇ ਲੋਕ ਵੀ ਹੈਗੇ ਆ। ਵੀ ਇਹ ਚੀਜ਼ਾਂ ਬਹੁਤ ਵਹਿਮ ਭਰਮ ਆ ਜਿਹੜੇ ਮਨ ਦੇ ਵਿੱਚ ਸਾਡੇ ਹੈਗੇ ਆ। ਪਰ ਜਦੋਂ ਸੁਖਮਨੀ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਹਾਂ, ਜਿੱਥੇ ਜਿੱਥੇ ਸੁਖਮਨੀ ਸਾਹਿਬ ਹੈ ਉੱਥੇ ਉੱਥੇ ਵਹਿਮਾਂ ਭਰਮਾਂ ਲਈ ਕੋਈ ਵੀ ਜਗ੍ਹਾ ਨਹੀਂ, ਇਹ ਚੇਤੇ ਰੱਖਿਓ। ਐਸੀ ਬਖਸ਼ਿਸ਼ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਵਿੱਚ, ਵਹਿਮਾਂ ਭਰਮਾਂ ਤੋਂ ਮੁਕਤ ਕਰਦੀ ਹੈ ਬੰਦੇ ਨੂੰ। ਤਾਂ ਦੁਨੀਆ ਦੇ ਵਿੱਚ ਅਸੀਂ ਵੇਖਦੇ ਹਾਂ ਇਹ ਸ਼ਗਨ ਅਪਸ਼ਗਨ ਜਿਹੜੇ ਆ ਚੱਲਦੇ ਹੀ ਰਹਿੰਦੇ ਆ। ਸਗਨ ਅਪਸ਼ਗਨ ਤਿਸ ਕਉ ਲੱਗੇ ਜਿਸ ਚੀਤ ਨਾ ਆਵੇ। ਜਿਹੜਾ ਸਰੀਰ ਘਰੋਂ ਨਿਕਲਦਿਆਂ ਹੀ sukhmani Sahib ਦੀ ਬਾਣੀ ਆਪਣੇ ਮੂੰਹ ਵਿੱਚ ਸ਼ੁਰੂ ਕਰ ਦਿੰਦਾ ਹੈ, ਗੁਰੂ ਸਾਹਿਬ ਆਪ ਉਹਨਾਂ ਦੇ ਹਿਰਦੇ ਵਿੱਚ ਬੈਠ ਜਾਂਦੇ ਆ। ਇਸ ਕਰਕੇ ਕਿਰਪਾ ਹੋ ਜਾਂਦੀ ਆ, ਪੁੱਠੇ ਰਸਤੇ ਵੀ ਸਿੱਧੇ ਬਣ ਜਾਂਦੇ ਆ, ਮੱਥੇ ਦੇ ਲੇਖ ਵੀ ਚੜ੍ਹਦੀ ਕਲਾ ਵਿੱਚ ਹੋ ਜਾਂਦੇ ਆ। ਇਹ ਗੁਰੂ ਕਿਰਪਾ ਕਰ ਦਿੰਦਾ। ਜਿਹੜਾ ਸੁਖਮਨੀ ਸਾਹਿਬ ਦੀ ਬਾਣੀ ਨਾਲ ਜੁੜ ਜਾਵੇ, ਸਾਰੇ ਵਹਿਮ ਭਰਮ ਉਹਦੇ ਖਤਮ ਆ। ਨਹੀਂ ਤਾਂ ਜਿਹੜੇ ਲੋਕ ਫਸੇ ਹੋਏ ਆ ਇਹਨਾਂ ਚੀਜ਼ਾਂ ਵਿੱਚ, ਲੱਖ ਸਮਝਾਉਣ ਤੇ ਵੀ ਉਹ ਨਹੀਂ ਸਮਝਦੇ। ਕੁਦਰਤ ਵੱਲੋਂ ਕੋਈ ਕਿਰਪਾ ਹੋਵੇ ਤਾਂ ਹੋਵੇ। ਜਿਵੇਂ ਵੀਰਵਾਰ ਕੱਪੜੇ ਨਹੀਂ ਧੋਣੇ, ਸ਼ਨੀਵਾਰ ਸਿਰ ਨਹੀਂ ਧੋਣਾ, ਮੰਗਲਵਾਰ ਨਹੁੰ ਨਹੀਂ ਕੱਟਣੇ, ਹੋਰ ਪਤਾ ਨਹੀਂ ਕਿੰਨੇ ਕੁ ਵਹਿਮ ਆ ਜਿਹੜੇ ਦੁਨੀਆ ਦੇ ਲੋਕਾਂ ਵਿੱਚ ਪਏ ਹੋਏ ਆ। ਉਹਨਾਂ ਦਾ ਜੇ ਕੋਈ ਨੁਕਸਾਨ ਵੀ ਹੋ ਜਾਵੇ, ਕੋਈ ਮਾੜਾ ਮੋਟਾ ਠੇਡਾ ਵੀ ਲੱਗ ਜਾਵੇ, ਉਹ ਇਹਨਾਂ ਨੁਕਸਾਨ ਨੂੰ ਇਹਨਾਂ ਵਹਿਮਾਂ ਭਰਮਾਂ ਨਾਲ ਜੋੜ ਲੈਂਦੇ ਆ ਵੀ ਅੱਜ ਸ਼ਨੀਵਾਰ ਸਿਰ ਧੋਤਾ ਸੀ ਤਾਂ ਨੁਕਸਾਨ ਹੋ ਗਿਆ, ਅੱਜ ਵੀਰਵਾਰ ਕੱਪੜੇ ਧੋਤੇ ਸੀ ਮੈਂ ਕਿਹਾ ਸੀ ਤਾਂ ਠੇਡਾ ਲੱਗ ਗਿਆ। ਪਰ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਰਜਾ ਵਿੱਚ ਰਹਿਣਾ ਸਿਖਾਉਂਦੀ ਆ, ਤਾਂ ਹੀ ਤਾਂ ਇਹਨੂੰ ਸੁੱਖਾਂ ਦੀ ਮਣੀ ਕਿਹਾ ਜਾਂਦਾ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਕੁਝ ਲੋਕ ਆ ਜਿਹੜੇ ਵਹਿਮਾਂ ਭਰਮਾਂ ਵਿੱਚ ਪਏ ਹੋਏ ਆ, ਪਰ ਉਹਨਾਂ ਦੇ ਵਹਿਮ ਭਰਮ ਇਹ ਬਾਣੀ ਜਿਹੜੀ ਆ ਕੱਢ ਦਿੰਦੀ ਆ, ਹੌਲੀ ਹੌਲੀ ਸਹਿਜੇ ਸਹਿਜੇ ਅਸਰ ਕਰਦੀ ਆ। ਇਸ ਕਰਕੇ ਮਹਾਂਪੁਰਖ ਜਿਹੜੇ ਹਨ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਨਾਨਕਸਰ ਕਲੇਰਾਂ ਵਾਲੇ, ਉਹਨਾਂ ਨੇ ਇਹੀ ਗੱਲ ਆਖੀ, ਭਾਈ ਇਹ ਬਾਣੀ ਵਿੱਚ ਇੰਨੀ ਸ਼ਕਤੀ ਆ, ਤੁਹਾਡੇ ਵਹਿਮ ਭਰਮ ਸਾਰੇ ਖਤਮ ਕਰ ਦੇਵੇਗੀ।
ਸਾਰੇ। ਇਸ ਕਰਕੇ ਇਹ ਬਾਣੀ ਨੂੰ ਪੜ੍ਹਨਾ, ਇਹ ਬਾਣੀ ਨੂੰ ਵਿਚਾਰਨਾ, ਇਹ ਬਾਣੀ ਨੂੰ ਜਿਹੜਾ ਕਮਾਉਣਾ ਹੈ, ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਵੇਖਿਆ ਹੋਣਾ ਕਿਸੇ ਕਿਸੇ ਦੇ ਘਰ ਵਿੱਚ ਜਿਹੜੇ ਬਾਣੀ ਨਹੀਂ ਪੜ੍ਹਦੇ ਹੈਗੇ, ਜਦੋਂ ਜਾਂਦੇ ਆ ਬਿਲਕੁਲ ਵੀ ਉੱਥੇ ਸ਼ਾਂਤੀ ਨਹੀਂ ਹੁੰਦੀ। ਕਈਆਂ ਦੇ ਘਰੇ ਪੈਸਾ ਤਾਂ ਬਹੁਤ ਆ, ਭੌਤਿਕ ਚੀਜ਼ਾਂ, ਪਦਾਰਥਵਾਦੀ ਚੀਜ਼ਾਂ ਬਹੁਤ ਨੇ, ਪਰ ਉਹਨਾਂ ਅੰਦਰ ਸ਼ਾਂਤੀ ਦੀ ਕਮੀ ਆ, ਸਬਰ ਦੀ ਕਮੀ ਆ। ਤੇ ਸਬਰ ਆਉਣਾ ਹੀ ਹੈ ਬਾਣੀ ਨੂੰ ਪੜ੍ਹ ਕੇ, ਸ਼ਾਂਤੀ ਆਉਣੀ ਹੈ ਬਾਣੀ ਨੂੰ ਪੜ੍ਹ ਕੇ। ਇਸ ਕਰਕੇ ਘਬਰਾਉਣਾ ਨਹੀਂ ਚਾਹੀਦਾ ਮੁਸ਼ਕਲ ਦੇ ਵਿੱਚ। ਸੁਖਮਨੀ ਸਾਹਿਬ ਦੀ ਬਾਣੀ ਕਾਰਜ ਸਵਾਰਦੀ ਆ, ਕੋਈ ਨੁਕਸਾਨ ਨਹੀਂ ਇਹਨੂੰ ਪੜ੍ਹਨ ਦਾ। ਸਾਡਾ ਵਿਸ਼ਵਾਸ ਬਣੇ ਜੇ ਬਾਣੀ ਤੇ ਵੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਆ, ਇਹ ਸਾਨੂੰ ਦੇਖੋ ਕਿੱਡੀ ਵੱਡੀ ਦਾਤ ਮਿਲੀ ਹੋਈ ਆ, ਪਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਇਹ ਚੀਜ਼ਾਂ ਨੂੰ ਸੋਚਣ ਦੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਵੇਖਿਓ ਕਈ ਵਾਰੀ ਆਪਾਂ ਕਿਸੇ ਨੂੰ ਸਮਝਾ ਕੇ ਥੱਕ ਜਾਂਦੇ ਹਾਂ ਵੀ ਵਹਿਮ ਨਾ ਕਰਿਆ ਕਰ, ਪਰ ਉਹ ਬੰਦਾ ਸਮਝਦਾ ਨਹੀਂ, ਸਾਡੀ ਮੰਨਦਾ ਕਿਉਂ ਨਹੀਂ, ਕਿਉਂਕਿ ਸਾਡੀ ਅਜੇ ਖੁਦ ਇੰਨੀ ਨਾਮ ਦੀ ਕਮਾਈ ਨਹੀਂ, ਅਜੇ ਬੰਦਗੀ ਨਹੀਂ ਵੀ ਸਾਡਾ ਦੂਜੇ ਲੋਕਾਂ ਤੇ ਅਸਰ ਹੋਵੇ। ਹੁਣ ਕੁਝ ਇਹੋ ਜਿਹੇ ਮਹਾਂਪੁਰਖ ਤੁਸੀਂ ਵੇਖੇ ਹੋਣਗੇ ਜਿਹੜੇ ਸੰਗਤ ਵਿੱਚ ਜਦੋਂ ਬੋਲਦੇ ਆ ਤਾਂ ਉਹਨਾਂ ਦਾ ਇੱਕ ਇੱਕ ਅੱਖਰ ਬੰਦੇ ਉੱਪਰ ਅਸਰ ਕਰਦਾ। ਜਿੰਨੇ ਵੀ ਬੈਠੇ ਹੁੰਦੇ ਆ ਉਹਨਾਂ ਵਿੱਚੋਂ ਦਸ ਪੰਦਰਾਂ ਫੀਸਦੀ ਤੇ ਉਹਨਾਂ ਦੇ ਬਚਨਾਂ ਦਾ ਅਸਰ ਜ਼ਰੂਰ ਪੈਂਦਾ। ਉਹਨਾਂ ਦੇ ਕਹਿਣ ਨਾਲ ਲੋਕੀ ਅੰਮ੍ਰਿਤ ਵੀ ਛਕ ਲੈਂਦੇ ਆ, ਨਾਮ ਵੀ ਜਪ ਲੈਂਦੇ ਆ। ਇਹ ਹੁੰਦੇ ਆ ਕਮਾਈ ਵਾਲੇ ਮਹਾਂਪੁਰਖ ਜਿਨ੍ਹਾਂ ਦਾ ਅਸਰ ਸੰਸਾਰ ਦੇ ਉੱਪਰ ਪੈਂਦਾ। ਹੁਣ ਕਈ ਇਹੋ ਜਿਹੇ ਮਹਾਂਪੁਰਖ ਆ ਜਿਨ੍ਹਾਂ ਨੂੰ ਨਾ ਤਾਂ ਕਿਸੇ ਪ੍ਰਚਾਰ ਕਰਨ ਦੀ ਲੋੜ ਪੈਂਦੀ ਆ, ਨਾ ਕੁਝ ਕਹਿਣ ਦੀ ਲੋੜ ਪੈਂਦੀ ਆ। ਉਹਨਾਂ ਦੇ ਮਨ ਵਿੱਚ ਬਸ ਫੁਰਨਾ ਹੀ ਆਉਂਦਾ, ਦੁਨੀਆ ਦੇ ਮਨ ਪ੍ਰੇਰੇ ਜਾਂਦੇ ਆ, ਪ੍ਰਚਾਰ ਨਹੀਂ ਕਰਦੇ, ਉਹ ਕੇਵਲ ਨਾਮ ਦੀ ਕਮਾਈ ਕਰਦੇ ਆ। ਇਹ ਅਵਸਥਾ ਇੰਨੀ ਉੱਚੀ ਆ ਜਿਵੇਂ ਸੂਰਜ ਦੇ ਸਾਹਮਣੇ ਹਨੇਰਾ ਠਹਿਰ ਨਹੀਂ ਸਕਦਾ, ਇਸੇ ਤਰ੍ਹਾਂ ਇਹਨਾਂ ਮਹਾਂਪੁਰਖਾਂ ਅੱਗੇ ਕੋਈ ਵੀ ਔਗਣ, ਕੋਈ ਵੀ ਔਗਣ ਜਿਹੜਾ ਦੋਸ਼ ਆ ਉਹ ਠਹਿਰ ਨਹੀਂ ਸਕਦਾ। ਕਿੱਡਾ ਵੀ ਕੋਈ ਕੁਕਰਮੀ ਹੋਵੇ, ਉਹ ਮਹਾਂਪੁਰਖਾਂ ਦੀ ਦ੍ਰਿਸ਼ਟੀ ਨਾਲ ਕੁਕਰਮ ਛੱਡ ਜਾਂਦਾ, ਕਿਉਂਕਿ ਉਹਨਾਂ ਮਹਾਂਪੁਰਖਾਂ ਦੀ ਨਿਗਾਹ ਵਿੱਚ, ਹੱਥਾਂ ਵਿੱਚ ਮਿਹਰ, ਚਰਨਾਂ ਵਿੱਚ ਮਿਹਰ ਉਹਨਾਂ ਦੀ ਨਿਗਾਹ ਵਿੱਚ ਆ ਜਾਵੇ ਤਾਂ ਬੰਦਾ ਤਰ ਜਾਂਦਾ ਹੈ। ਇਸ ਕਰਕੇ ਗੁਰੂ ਪਿਆਰਿਓ, ਬਾਬਾ ਨੰਦ ਸਿੰਘ ਜੀ ਐਸੇ ਹੀ ਮਹਾਂਪੁਰਖਾਂ ਵਿੱਚੋਂ ਹਨ, ਪੂਰਨ ਮਹਾਂਪੁਰਖ। ਮੂੰਹ ਨਾਲ ਕਈ ਵਾਰੀ ਕਹਿਣ ਦੀ ਲੋੜ ਵੀ ਨਹੀਂ ਸੀ ਪੈਂਦੀ। ਵੀ ਹੁਣ ਕਈ ਕਹਿੰਦੇ ਨੇ ਵੀ ਮਹਾਂਪੁਰਖਾਂ ਦੀ ਕੋਈ ਕਰਾਮਾਤ ਦੇਖਣੀ ਚਾਹੀਦੀ ਆ, ਸੋ ਇਹ ਕਰਾਮਾਤ ਘੱਟ ਆ ਕੋਈ। ਜਿਹੜੀ ਗੱਲ ਮੈਂ ਕਹਿ ਰਿਹਾ ਵੀ ਬਚਨ ਪੂਰੇ ਹੋਣੇ, ਕਿਸੇ ਦੇ ਜੀਵਨ ਨੂੰ ਬਦਲ ਕੇ ਰੱਖ ਦੇਣਾ, ਉਹਨੂੰ ਅੰਮ੍ਰਿਤ ਛਕਾ ਦੇਣਾ, ਉਹਦੀ ਸ਼ਰਾਬ ਛਡਵਾ ਦੇਣੀ, ਕਿੱਡੇ ਕਿੱਡੇ ਕਾਰਜ ਆ। ਵੱਡੀ ਗੱਲ ਉਹਨਾਂ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦਾ ਲੜ ਫੜਾ ਦੇਣਾ।
ਬਾਣੀ ਨਾਲ ਜੋੜ ਦੇਣਾ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਭਾਈ ਦੁੱਖ ਆ ਸੌਖਾ ਇਹ ਤਾਂ ਜ਼ਿੰਦਗੀ ਦਾ ਹਿੱਸਾ ਹੀ ਨੇ, ਤੁਸੀਂ ਆਪਣਾ ਨਿਤਨੇਮ ਵਧਾਓ, ਬਾਣੀ ਆਪੇ ਆਪਣਾ ਕਾਰਜ ਕਰੇਗੀ। ਤੁਸੀਂ ਇਹ ਚਿੰਤਾ ਛੱਡ ਦਿਓ, ਚਿੰਤਾ ਛੱਡ ਕੇ ਰੱਬ ਨੂੰ ਚੇਤੇ ਕਰਿਆ ਕਰੋ। ਤਾਂ ਐਸੇ ਮਹਾਂਪੁਰਖ ਜਿਹੜੇ, ਜਿਨ੍ਹਾਂ ਦੇ ਬਚਨਾਂ ਵਿੱਚ ਇੰਨੀ ਸ਼ਕਤੀ ਆ, ਜਿਨ੍ਹਾਂ ਦੇ ਫੁਰਨਿਆਂ ਵਿੱਚ ਇੰਨੀ ਸ਼ਕਤੀ ਆ, ਇਹ ਹਨ ਪੂਰਨ ਮਹਾਂਪੁਰਖ ਧੰਨ ਬਾਬਾ ਨੰਦ ਸਿੰਘ ਜੀ ਵਰਗੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਵਰਗੇ, ਜਿਹੜੇ ਮਨ ਨੂੰ ਵੀ ਪ੍ਰੇਰ ਲੈਂਦੇ ਆ। ਇਸ ਤਰ੍ਹਾਂ ਗੁਰੂ ਪਿਆਰਿਓ ਮਹਾਂਪੁਰਖ ਜਿਹੜੇ ਆ ਉਹ ਕਈ ਇਸ ਤਰ੍ਹਾਂ ਦੇ ਸੰਤ ਸਮੂਹ ਅਨੇਕ ਮਤੀ ਕੇ ਵੱਖ-ਵੱਖ ਮੱਤ ਦੇ ਹੁੰਦੇ ਆ, ਕਈ ਵੀਰ ਰਸ ਵਾਲੇ ਹੁੰਦੇ ਆ, ਕ੍ਰਾਂਤੀਕਾਰੀ ਮਹਾਂਪੁਰਖ ਵੀ ਹੁੰਦੇ ਆ, ਵੀ ਗੱਲ ਕਹਿ ਦਿੰਦੇ ਆ, ਕਿਸੇ ਤੋਂ ਡਰਦੇ ਨਹੀਂ, ਕਈ ਨਿਮਰਤਾ ਦੇ ਪੁੰਜ ਹੁੰਦੇ ਆ। ਤਾਂ ਮਹਾਂਪੁਰਖਾਂ ਦੀਆਂ ਵੀ ਅਨੇਕਾਂ ਹੀ ਕਿਸਮਾਂ ਹੁੰਦੀਆਂ ਨੇ। ਹੁਣ ਜਦੋਂ ਤੁਸੀਂ ਆਸੇ-ਪਾਸੇ ਕਈ ਲੋਕਾਂ ਨੂੰ ਸੰਤ ਬਣਿਆ ਵੇਖੋਗੇ, ਉਹ ਸਾਰੇ ਸੰਤ ਥੋੜ੍ਹੀ ਹੁੰਦੇ ਆ। ਸੰਤ ਮਹਾਂਪੁਰਖ ਤਾਂ ਵਿਰਲੇ ਹੁੰਦੇ ਆ, ਕਰੋੜਾਂ ਪਿੱਛੇ ਕੋਈ ਇੱਕ ਅੱਧਾ ਹੁੰਦਾ। ਹੁਣ ਤਾਂ ਹਰ ਗਲੀ ਵਿੱਚ, ਹਰ ਮੁਹੱਲੇ ਵਿੱਚ ਸੰਤ ਬਣੇ ਫਿਰਦੇ ਆ। ਤਾਂ ਇਸ ਤਰ੍ਹਾਂ ਨਾ ਤਾਂ ਉਹਨਾਂ ਦੇ ਅੰਦਰ ਕੋਈ ਨਾਮ ਦੀ ਕਮਾਈ ਆ, ਨਾ ਬੋਲਣ ਵਿੱਚ ਰਸ ਆ। ਉਹਨਾਂ ਦਾ ਬੋਲਿਆ ਨਾ ਬੋਲਿਆ ਬੇਅਰਥ ਹੀ ਆ, ਐਵੇਂ ਸਮਾਂ ਹੀ ਖਰਾਬ ਆ, ਕਿਉਂਕਿ ਉਹਨਾਂ ਕੋਲ ਸਿਰਫ ਤੇ ਸਿਰਫ ਵਿਖਾਵਾ ਹੈ, ਧਾਰਮਿਕ ਲਿਬਾਸ ਆ। ਇਹਨਾਂ ਨੂੰ ਆਪਾਂ ਮਹਾਂਪੁਰਸ਼ ਨਹੀਂ ਕਹਿ ਸਕਦੇ। ਹਾਂ, ਪਰ ਉਹ ਆਪਣੇ ਆਪ ਨੂੰ ਮਹਾਂਪੁਰਸ਼ ਸਮਝ ਲੈਂਦੇ ਆ, ਆਪਣੇ ਨਾਮ ਅੱਗੇ ਲਿਖਵਾ ਲੈਂਦੇ ਆ। ਤੇ ਇਸ ਤਰ੍ਹਾਂ ਹੀ ਕਈ ਵਿੱਦਿਆ ਪੜ੍ਹ ਲੈਂਦੇ ਆ, ਪੜ੍ਹਾਕੂ ਬਣ ਜਾਂਦੇ ਆ। ਜਦੋਂ ਕਥਾ ਕੀਰਤਨ ਕਰਦੇ ਆ, ਸੁਣਨ ਵਾਲਿਆਂ ਨੂੰ ਆਨੰਦ ਵੀ ਆਉਂਦਾ, ਪਰ ਉਹਨਾਂ ਦੀ ਗੱਲ ਦਾ ਅਸਰ ਨਹੀਂ ਹੁੰਦਾ ਕੋਈ। ਬਸ ਲੋਕ ਕੰਨ ਰਸ ਲੈਣ ਲਈ ਇਹਨਾਂ ਨੂੰ ਸੁਣਦੇ ਆ, ਇੱਕ ਕੰਨ ਤੋਂ ਸੁਣ ਲੈਂਦੇ ਆ, ਦੂਜੇ ਤੋਂ ਕੱਢ ਲੈਂਦੇ ਆ। ਇਹਨਾਂ ਬੋਲਣ ਵਾਲਿਆਂ ਵਿੱਚ ਵਿੱਦਿਆ ਤਾਂ ਇਹਨਾਂ ਨੇ ਸਿੱਖੀ ਹੁੰਦੀ ਆ, ਜਿਵੇਂ ਹਾਰਮੋਨੀਅਮ ਸਿੱਖ ਲਿਆ ਤਾਂ ਇਹ ਸੰਗੀਤ ਕਲਾ ਸਿੱਖ ਲਈ, ਪਰ ਨਾਮ ਦੀ ਕਮਾਈ ਨਹੀਂ ਹੁੰਦੀ। ਇਸ ਲਈ ਇਹਨਾਂ ਨੂੰ ਵਿਦਵਾਨ ਤਾਂ ਆਪਾਂ ਕਹਿ ਸਕਦੇ ਹਾਂ, ਪਰ ਇਹ ਸੰਤ ਨਹੀਂ ਹੈਗੇ। ਸੰਤ ਮਹਾਂਪੁਰਖ ਜਿਹੜੇ ਹੁੰਦੇ ਆ ਉਹ ਜੀਵਨ ਬਦਲਦੇ ਆ, ਆਪਣਾ ਨਹੀਂ ਦੂਜਿਆਂ ਦਾ। ਆਪਣਾ ਤਾਂ ਉਹ ਸਾਰਾ ਬਣਦਾ ਹੀ ਕੋਈ ਮਹਾਂਪੁਰਖ ਆਪਣਾ ਜੀਵਨ ਬਦਲ ਕੇ ਆ, ਵੀ ਉਹ ਦੂਜਿਆਂ ਦੇ ਜੀਵਨ ਬਦਲਣ ਦੀ ਸ਼ਕਤੀ ਰੱਖਦੇ ਆ, ਏਡੀ ਕਿਰਪਾ ਹੋ ਜਾਂਦੀ ਆ। ਇਸ ਕਰਕੇ ਵਿੱਦਿਆ ਪੜ੍ਹ ਲੈਣੀ, ਪੁਸਤਕਾਂ ਪੜ੍ਹ ਲੈਣੀਆਂ ਚੰਗੀ ਗੱਲ ਆ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਵਿਚਾਰ ਕੇ ਕਿਸੇ ਤੇ ਪਰਉਪਕਾਰ ਕਰਨਾ ਬੜੀ ਵਧੀਆ ਗੱਲ ਆ। ਪਰ ਵਿੱਦਿਆ ਪੜ੍ਹ ਕੇ ਕਹਿ ਦੇਣਾ ਵੀ ਮੈਂ ਮਹਾਂਪੁਰਖ ਬਣ ਗਿਆ, ਇਹ ਵੀ ਗੱਲ ਠੀਕ ਨਹੀਂ। ਇਸ ਕਰਕੇ ਉਹਦੇ ਲਈ ਤਾਂ ਵੀ ਵੱਖਰੇ ਯਤਨ ਕਰਨੇ ਪੈਂਦੇ ਆ ਭਾਈ। ਅੰਮ੍ਰਿਤ ਵੇਲਾ ਸੰਭਾਲਣਾ ਪੈਂਦਾ, ਨਾਮ ਦੀ ਕਮਾਈ ਕਰਨੀ ਪੈਂਦੀ ਹੈ, ਆਪਣੇ ਆਪ ਨੂੰ ਖੋਜਣਾ ਪੈਂਦਾ। ਆਪ ਖੋਜ ਖੋਜ ਮਿਲੇ ਕਬੀਰਾ। ਦੂਜਿਆਂ ਨੂੰ ਖੋਜਣਾ ਸੌਖਾ, ਆਪਣੇ ਆਪ ਨੂੰ ਖੋਜਣਾ ਬਹੁਤ ਔਖਾ।
ਦੂਜਿਆਂ ਵਿੱਚ ਅਸੀਂ ਨੁਕਸ ਲੱਭਦੇ ਹਾਂ, ਨੁਕਸ ਲੱਭ ਕੇ, ਕਮੀਆਂ ਲੱਭ ਕੇ ਬੜਾ ਕੁਝ ਇਸ ਭੰਡੀ ਪ੍ਰਚਾਰ ਕਰਦੇ ਹਾਂ, ਪਰ ਆਪਣੇ ਵੱਲ ਕਦੇ ਤੱਕਦੇ ਨਹੀਂ। ਸੰਤ ਜਿਹੜਾ ਹੁੰਦਾ, ਮਹਾਂਪੁਰਖ ਦੀ ਅਵਸਥਾ ਇਹ ਹੁੰਦੀ ਹੈ ਵੀ ਉਹ ਹੱਸ ਪੈਂਦਾ ਆਪਣੀਆਂ ਗਲਤੀਆਂ ਦੇਖ ਕੇ। ਸੰਸਾਰੀ ਬੰਦਾ ਹੱਸ ਪੈਂਦਾ ਦੂਜੇ ਦੀ ਗਲਤੀ ਵੇਖ ਕੇ, ਇਹੀ ਫਰਕ ਆ। ਤਾਂ ਇਹ ਚਾਰ ਕੁ ਤਰ੍ਹਾਂ ਦੇ ਜਿਹੜੇ ਮਹਾਂਪੁਰਖ ਆ, ਮੈਂ ਤੁਹਾਨੂੰ ਦੱਸਿਆ ਵੀ ਇੱਕ ਤਾਂ ਆਪਣੇ ਆਪ ਨੂੰ ਮੰਨਣ ਵਾਲੇ, ਮੰਨ ਲਿਆ ਵੀ ਮੈਂ ਸੰਤ ਹਾਂ, ਮੈਂ ਮਹਾਂਪੁਰਖ ਹਾਂ। ਲੋਕਾਂ ਦੇ ਲਈ ਉਹ ਮਹਾਂਪੁਰਖ ਨਹੀਂ, ਪਰ ਉਹਨੇ ਆਪਣੇ ਨਾਮ ਅੱਗੇ ਲਿਖਵਾਇਆ ਹੋਇਆ। ਇਹੋ ਜਿਹੇ ਬੰਦੇ ਨੂੰ ਆਪਾਂ ਬਨਾਰਸ ਦਾ ਠੱਗ ਤਾਂ ਕਹਿ ਸਕਦੇ ਹਾਂ, ਸੰਤ ਨਹੀਂ ਕਹਿ ਸਕਦੇ। ਭਗਤ ਜੀ ਨੇ ਬਾਣੀ ਵਿੱਚ ਕਿਹਾ ਵੀ ਹੈ, ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਬਨਾਰਸ ਦੇ ਠੱਗ ਬੜੇ ਮਸ਼ਹੂਰ ਸੀਗੇ, ਇਹ ਠੱਗੀਆਂ ਮਾਰ ਜਾਂਦੇ ਸੀ, ਲੋਕਾਂ ਨੂੰ ਲੁੱਟ ਲੈਂਦੇ ਸੀ, ਫਿਰ ਤਾਂ ਬਨਾਰਸ ਦੇ ਠੱਗ ਮਸ਼ਹੂਰ ਹੋ ਗਿਆ। ਇਹ ਪ੍ਰਕਰਨ ਜਿਹੜਾ ਫਿਰ ਭਗਤ ਜੀ ਨੇ ਬਾਣੀ ਵਿੱਚ ਦਿੱਤਾ ਹੈ, ਇਹਦੀ ਉਦਾਹਰਨ ਦਿੱਤੀ ਹੋਈ ਹੈ ਵੀ ਇਹ ਸੰਤ ਥੋੜ੍ਹੀ ਆ। ਮੱਥੇ ਤੇ ਤਿਲਕ ਲਾ ਲਿਆ, ਹੱਥ 'ਚ ਮਾਲਾ ਫੜ ਲਈ, ਭਗਵੇਂ ਕੱਪੜੇ ਪਾ ਲਏ, ਅੱਖਾਂ ਮੀਟ ਲਈਆਂ, ਬਗਲੇ ਵਾਂਗੂ ਸਮਾਧੀ ਲਾ ਲਈ। ਇਹ ਬਨਾਰਸ ਦੇ ਠੱਗ ਆ, ਕਿਤੇ ਠੱਗੇ ਨਾ ਜਾਇਓ। ਇਹ ਸੱਚੇ ਸੰਤ ਨਹੀਂ ਹਨ। ਸੱਚੇ ਸੰਤ ਦੀ ਪਛਾਣ ਕੋਈ ਹੋਰ ਹੁੰਦੀ ਹੈ। ਤਾਂ ਗੁਰੂ ਪਿਆਰਿਓ, ਐਸੇ ਲੋਕ ਆ ਜਿਨ੍ਹਾਂ ਨੇ ਧਾਰਮਿਕ ਬਾਣਾ ਪਾ ਕੇ ਧਰਮ ਦੇ ਨਾਂ ਉੱਪਰ ਠੱਗੀ ਧੋਖੇ ਕੀਤੇ ਆ, ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਲਾਂਕਿ ਧਰਮ ਬਦਨਾਮ ਨਹੀਂ ਹੁੰਦਾ, ਪਰ ਕੁਝ ਲੋਕ ਆ ਜਿਹੜੇ ਕੋਸ਼ਿਸ਼ ਕਰਦੇ ਆ। ਤਾਂ ਇਸ ਤਰ੍ਹਾਂ ਫਿਰ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਸੁਖਮਨੀ ਸਾਹਿਬ ਦੀ ਬਾਣੀ ਇਹ ਤੁਹਾਨੂੰ ਵਹਿਮਾਂ ਭਰਮਾਂ ਤੋਂ ਮੁਕਤ ਕਰੇਗੀ, ਗੁਰੂ ਸਾਹਿਬ ਜੀ ਦੇ ਚਰਨਾਂ ਉੱਪਰ ਭਰੋਸਾ ਬਣ ਜਾਵੇਗਾ, ਕਿਰਪਾ ਹੋ ਜਾਵੇਗੀ। ਗੁਰੂ ਸਾਹਿਬ ਜੀ ਨੇ ਸਾਨੂੰ ਇਹ ਬਾਣੀ ਦਿੱਤੀ ਆ, ਅਨਮੋਲ ਦਾਤ ਆ। ਜਦੋਂ ਵੀ ਔਖੀ ਘੜੀ ਬਣਦੀ ਆ, ਸਮੇਂ ਚੋਂ ਸਮਾਂ ਕੱਢ ਕੇ ਗੁਰੂ ਸਾਹਿਬ ਜੀ ਨੂੰ ਚੇਤੇ ਕਰੋ, ਮਾਲਕ ਨੂੰ ਯਾਦ ਕਰੋ। ਜਿਵੇਂ ਕਿ ਬਾਣੀ ਵਿੱਚ ਪੰਕਤੀਆਂ ਵੀ ਬਹੁਤ ਸੁੰਦਰ ਹਨ। ਰਾਮਈਆ ਕੇ ਗੁਣ ਚੇਤ ਪੁਰਾਨੀ, ਐ ਫਾਨੀ ਬੰਦੇ ਤੂੰ ਸੋਹਣੇ ਰਾਮ ਨੂੰ, ਰੱਬ ਨੂੰ ਚੇਤੇ ਕਰਿਆ ਕਰ। ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਵੇਖ ਤੈਨੂੰ ਕਿੰਨਾ ਸੋਹਣਾ ਉਹਨੇ ਸਰੂਪ ਬਣਾਇਆ। ਜਿਨ ਤੂੰ ਸਾਜ ਸਵਾਰ ਸੀਗਾਰਿਆ, ਜਿਹਨੇ ਤੈਨੂੰ ਰਚਿਆ, ਸ਼ਿੰਗਾਰਿਆ, ਸਵਾਰ ਕੇ ਸੋਹਣਾ ਵੀ ਬਣਾ ਦਿੱਤਾ। ਤੇਰਾ ਮੁੱਢ ਕੀ ਸੀ, ਤੂੰ ਪਹਿਲਾਂ ਕਿਹੋ ਜਿਹਾ ਸੀ ਦੇਖ। ਗਰਭ ਅਗਨ ਮੈਂ ਜਿਹਨੇ ਉਭਾਰਿਆ, ਜਿਹਨੇ ਤੈਨੂੰ ਪੇਟ ਦੀ ਅੱਗ ਵਿੱਚ, ਮਾਂ ਦੇ ਉਦਰ ਗਰਭ ਦੇ ਵਿੱਚ ਤੈਨੂੰ ਬਚਾਇਆ। ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਜਿਹਨੇ ਤੇਰੀ ਬਾਲ ਅਵਸਥਾ ਵਿੱਚ ਤੈਨੂੰ ਪੀਣ ਵਾਸਤੇ ਦੁੱਧ ਦਿੱਤਾ। ਭਰ ਜੋਬਨ ਭੋਜਨ ਸੁਖ ਸੂਦ, ਜਿਹਨੇ ਭਰੀ ਜਵਾਨੀ ਵਿੱਚ ਤੈਨੂੰ ਸੁੱਖ ਆਰਾਮ ਦਿੱਤਾ, ਬਿਰਧ ਭਇਆ ਉੱਪਰ ਸਾਕ ਸੈਣ, ਤੇ ਜਦੋਂ ਤੂੰ ਬੁੱਢਾ ਹੋ ਗਿਆ ਤੇਰੀ ਸੇਵਾ ਕਰਨ ਲਈ ਤੈਨੂੰ ਸੱਜਣ ਪਿਆਰੇ ਰਿਸ਼ਤੇਦਾਰ ਮਿੱਤਰ ਦਿੱਤੇ ਆ। ਮੁਖ ਅਪਿਆਉ ਬੈਠ ਕੋ ਦੇਣ, ਬੈਠੇ ਬਿਠਾਏ ਨੂੰ ਤੈਨੂੰ ਭੋਜਨ ਮਿਲਦਾ, ਰੱਬ ਨੂੰ ਚੇਤੇ ਕਰ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੁ ਤੋ ਨਾਨਕ ਸੀਜੈ। ਇਸ ਕਰਕੇ ਇਹ ਗੁਣਹੀਣ ਬੰਦਾ ਕੋਈ ਉਪਕਾਰ ਹੀ ਨਹੀਂ ਸਮਝਦਾ। ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਵਾਹਿਗੁਰੂ ਮਿਹਰ ਕਰੇ ਤਾਂ ਇਹ ਜਨਮ ਸਫਲ ਹੁੰਦਾ, ਨਹੀਂ ਤਾਂ ਇਹ ਜਨਮ ਬਿਰਥਾ ਚਲਿਆ ਜਾਂਦਾ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਇਸ ਕਰਕੇ ਭਾਈ ਗੁਰੂ ਸਾਹਿਬ ਜੀ ਬਹੁਤ ਤਰੀਕਿਆਂ ਨਾਲ ਸਾਨੂੰ ਸਮਝਾਉਣ ਦਾ ਯਤਨ ਕਰਦੇ ਆ ਕਿ ਸਭ ਕੁਝ ਪਰਮੇਸ਼ਰ ਦਾ ਹੀ ਹੈ, ਪਰ ਬੰਦੇ ਦੀ ਹਉਮੈ ਵਾਰ-ਵਾਰ ਅੱਗੇ ਆ ਜਾਂਦੀ ਆ, ਵਾਰ-ਵਾਰ ਉਹ ਕਹਿ ਦਿੰਦੀ ਆ ਵੀ ਮੈਂ ਕੁਝ ਹਾਂ, ਮੇਰੀ ਹਸਤੀ ਆ, ਮੇਰੀ ਹੋਂਦ ਆ। ਇਸ ਕਰਕੇ ਗੁਰੂ ਪਿਆਰਿਓ ਚਲਾਕੀਆਂ ਚਤਰਾਈਆਂ ਇਹਨਾਂ ਚੀਜ਼ਾਂ ਦੇ ਨਾਲ ਬੰਦੇ ਦਾ ਕਾਰਜ ਨਹੀਂ ਪੂਰਾ ਹੋ ਸਕਦਾ। ਇਹ ਦੇਨ ਹਾਰ ਪ੍ਰਭ ਛੋੜ ਕੈ ਲਾਗੇ ਆਣ ਸੁਭਾਏ, ਨਾਨਕ ਕਹੂ ਨ ਸੀਝਈ ਬਿਨ ਨਾਵੈ ਪਤ ਜਾਏ। ਆਪਾਂ ਵੇਖਦੇ ਹਾਂ ਸਾਰੀਆਂ ਦਾਤਾਂ ਦੇਣ ਵਾਲਾ ਵਾਹਿਗੁਰੂ ਆ। ਜਿਹੜੇ ਵੀ ਵਾਹਿਗੁਰੂ ਨੂੰ ਛੱਡ ਕੇ ਹੋਰਾਂ ਸਵਾਦਾਂ ਵਿੱਚ ਲੱਗ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਅਸਫਲ ਹੋ ਜਾਂਦੀ ਆ, ਕਾਮਯਾਬ ਨਹੀਂ ਕਦੇ ਹੋ ਸਕਦੇ, ਇੱਜ਼ਤ ਆਬਰੂ ਆਪਦੀ ਗਵਾ ਕੇ ਜਾਂਦੇ ਆ। ਇਸ ਤਰ੍ਹਾਂ ਭਾਈ ਮਹਾਂਪੁਰਖਾਂ ਨੇ ਬਚਨ ਕੀਤੇ, ਸੁਖਮਨੀ ਸਾਹਿਬ ਦੀ ਬਾਣੀ ਵਹਿਮਾਂ ਭਰਮਾਂ ਨੂੰ ਕੱਟ ਦਿੰਦੀ ਆ, ਜ਼ਿੰਦਗੀ ਬਦਲ ਦਿੰਦੀ ਆ। ਜੇ ਬੰਦਾ ਚਾਹਵੇ ਉਹਦੇ ਵਿੱਚ ਨਾਮ ਦਾ ਰੰਗ ਆ ਜਾਂਦਾ ਹੈ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਤਾਂ ਇਹ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਨਾਸ ਹੋ ਜਾਂਦੇ ਆ। ਗੁਰੂ ਸਾਹਿਬ ਦੀ ਕਿਰਪਾ ਜਦੋਂ ਹੋ ਜਾਂਦੀ ਆ, ਰਹਿਮਤ ਜਦੋਂ ਹੋ ਜਾਂਦੀ ਆ, ਤਾਂ ਗੁਰੂ ਪਿਆਰਿਓ ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪ੍ਰਤਾਪ ਦੱਸਿਆ। ਬਾਬਾ ਈਸ਼ਰ ਸਿੰਘ ਜੀ ਨੇ ਵੀ ਦੱਸਿਆ, ਭਾਈ ਘਰੋਂ ਇਹ ਜਦੋਂ ਪਾਠ ਕਰਕੇ ਜਾਓਗੇ, ਬੁਰੀਆਂ ਚੀਜ਼ਾਂ, ਕਈ ਵਾਰੀ ਆਪਾਂ ਕਹਿੰਦੇ ਬੁਰੀ ਨਜ਼ਰ, ਨਜ਼ਰ ਵੱਟੂ ਗੱਲ ਵਿੱਚ ਬੱਚੇ ਦੇ ਪਾ ਦਿਓ, ਕੋਈ ਚੀਜ਼ ਕਰਨ ਦੀ ਲੋੜ ਨਹੀਂ ਗੁਰੂ ਸਾਹਿਬ ਦੇ ਕਕਾਰਾਂ ਤੋਂ ਬਿਨਾਂ। ਬਸ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਨਿਤਨੇਮ ਆਪਣਾ ਵਧਾ ਦਿਓ, ਕਾਰਜ ਗੁਰੂ ਤੁਹਾਡੇ ਰਾਸ ਕਰੇਗਾ। ਇਹ ਗੁਰੂ ਦੀ ਜ਼ਿੰਮੇਵਾਰੀ ਆ, ਗੁਰੂ ਸਾਹਿਬ ਦੀ ਜ਼ਿੰਮੇਵਾਰੀ ਲੱਗ ਜਾਂਦੀ, ਡਿਊਟੀ ਲੱਗ ਜਾਂਦੀ ਆ, ਪਹਿਰਾ ਲੱਗ ਜਾਂਦਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ, ਇਹ ਵਿਕਾਰਾਂ ਤੋਂ ਪਹਿਰਾ ਬਣੇ, ਇਹ ਵਿਕਾਰ ਸਾਡੇ ਮਨ ਵਿੱਚ ਨਾ ਆਉਣ। ਦਰਵੇਸ਼ ਉਹੀ ਆ ਜਿਹੜਾ ਆਪਣੇ ਦਿਲ ਦੀ ਚੌਂਕੀਦਾਰੀ ਕਰਦਾ, ਇਹਨਾਂ ਚੀਜ਼ਾਂ ਨੂੰ ਅੰਦਰ ਆਉਣ ਹੀ ਨਹੀਂ ਦਿੰਦਾ। ਤਾਂ ਗੁਰੂ ਪਿਆਰਿਓ, ਅੱਜ ਦੇ ਦੀਵਾਨ ਵਿੱਚ ਜੋ ਬੇਨਤੀਆਂ ਹਨ, ਇਹੀ ਕਹਿਣ ਦਾ ਭਾਵ ਤਾਂ ਇਹ ਆ ਵੀ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਨੂੰ, ਅਰਥਾਂ ਨੂੰ ਸਮਝ ਲਵੋ, ਵਿਚਾਰ ਲਵੋ ਤੇ ਦੀਨ ਦੁਨੀ ਵਿੱਚ ਤੁਹਾਡਾ ਭਲਾ ਹੋ ਜਾਵੇਗਾ। ਜਦੋਂ ਵੀ ਕੋਈ ਵੀ ਬਿਪਤਾ ਪੈਂਦੀ ਆ, ਸਤਿਗੁਰ ਅੱਗੇ ਅਰਦਾਸ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਗੁਰੂ ਸਾਹਿਬ ਬਹੁਤ ਰਹਿਮਤ ਕਰ ਦਿੰਦੇ ਨੇ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੇ ਜਨਮ ਤੋਂ ਸਾਨੂੰ ਪਤਾ ਲੱਗਦਾ, ਜਨਮ ਸਾਖੀਆਂ ਨੂੰ ਪੜ੍ਹ ਕੇ ਪਤਾ ਲੱਗਦਾ, ਬੇਅੰਤ ਪ੍ਰਾਣੀਆਂ ਨੂੰ ਉਹਨਾਂ ਨੇ ਅੰਮ੍ਰਿਤ ਛਕਾ ਦਿੱਤਾ। ਉਹ ਉਹ ਮਹਾਂਪੁਰਖ ਸਨ ਜਿਨ੍ਹਾਂ ਦੇ ਮਨ ਦੇ ਫੁਰਨੇ ਵੀ ਪੂਰੇ ਹੁੰਦੇ ਸੀ। ਬਚਨ ਤਾਂ ਪੂਰੇ ਹੋਣੇ ਹੀ ਹੋਣੇ ਆ, ਬਚਨ ਪੂਰੇ ਹੁੰਦੇ ਸੀ, ਫੁਰਨੇ ਵੀ ਉਹਨਾਂ ਦੇ ਪੂਰੇ ਹੁੰਦੇ ਸੀ। ਗੁਰੂ ਸਾਹਿਬ ਕਿਰਪਾ ਕਰਨ। ਆਓ ਜੀ, ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਨੀ ਆ। ਸਰਬੱਤ ਦਾ ਭਲਾ ਮੰਗਣ ਦੇ ਵਿੱਚ ਹੀ ਆਪਣਾ ਸਾਰਿਆਂ ਦਾ ਹੀ ਭਲਾ ਹੈ। ਇਹਦੇ ਨਾਲ ਤੱਕਣੀ ਸੁੱਚੀ ਹੋ ਜਾਂਦੀ ਬੰਦੇ ਦੀ, ਨਜ਼ਰ ਸੁਰਤ ਉੱਚੀ ਹੋ ਜਾਂਦੀ ਹੈ ਬੰਦੇ ਜੀ। ਆਓ ਬੰਦੇ ਦੀ ਤਾਂ ਆਓ ਜੀ, ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਸਾਰੀ ਸੰਗਤ ਭਾਈ ਇਹੀ ਅਰਦਾਸ ਕਰਿਆ ਕਰੋ, ਗੁਰੂ ਸਾਹਿਬ ਜੀ ਸਰਬੱਤ ਜੀਆਂ ਦਾ ਭਲਾ ਕਰਨਾ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਇਹੀ ਸਾਡੀ ਅਰਦਾਸ ਆ। ਤੇਰੀ ਪਨ ਹੈ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।